ਬਈ ਤਰਪਾਲਾਂ ਦੀ ਵੱਡੀ ਫੈਕਟਰੀ ਦੇ ਵਿੱਚ ਆ ਗਏ। ਆਹ ਤਰਪਾਲ ਦੀ ਕੁਆਲਿਟੀ ਦੇਖ ਲਓ, ਚਾਹੇ ਤੁਸੀਂ ਟੋਚਨ ਪਾ ਲਓ। ਆਹ 20 ਕਿਲੋ ਦਾ ਵੱਟਾ ਹੈ ਤੇ ਤਰਪਾਲ ਦੇਖੋ, ਜਿਹੜੀ ਆਪਾਂ ਉਹੀ ਸਾਈਲੇਜ ਦੇ ਉੱਪਰ ਪਾਉਂਦੇ ਹਾਂ, ਉਹੀ ਤਰਪਾਲ ਹੈ। ਕਿਸਾਨਾਂ ਦੀ ਬਹੁਤ ਡਿਮਾਂਡ ਸੀ ਫੈਕਟਰੀ ਦੀ, ਕਹਿੰਦੇ ਵੀ ਆਮ ਕਿਤੇ ਮਿਲਦੀ ਨਹੀਂ ਸੀ, ਪਰ ਪੰਜਾਬ ਦੀ ਇਹ ਪਹਿਲੀ ਫੈਕਟਰੀ ਹੈ ਜਿਹੜੀ ISI ਮਾਰਕਾ ਪਾਸ ਹੈ। ਵੱਡੀਆਂ ਵੱਡੀਆਂ ਨਹਿਰਾਂ ਦੇ ਵਿੱਚ, ਵੱਡੇ ਵੱਡੇ ਕ੍ਰਿਕਟ ਗਰਾਊਂਡਾਂ ਦੇ ਵਿੱਚ ਵੀ ਇੱਥੋਂ ਤਰਪਾਲਾਂ ਬਣਦੀਆਂ ਨੇ। ਕਿਸੇ ਕਿਸਾਨ ਵੀਰ ਵਾਸਤੇ ਸਾਈਲੇਜ ਵਾਸਤੇ ਚਾਹੀਦੀ ਆ, ਟਰੱਕਾਂ ਵਾਲੇ ਵੀਰਾਂ ਨੂੰ ਚਾਹੀਦੀ ਆ, ਫੈਕਟਰੀ ਵਾਲੇ ਵੀਰਾਂ ਨੂੰ ਚਾਹੀਦੀ ਆ ਜਾਂ ਤੂੜੀ ਢੱਕਣ ਵਾਸਤੇ ਚਾਹੀਦੀ ਆ, ਇੱਥੇ ਤੁਸੀਂ ਕੋਈ ਮਰਜ਼ੀ ਸਾਈਜ਼ ਬਣਵਾ ਸਕਦੇ ਹੋ, 30 ਬਾਈ 40 ਦਾ, ਚਾਹੇ ਤੁਸੀਂ ਇੱਕ ਕਿੱਲੇ ਦਾ ਸਾਈਜ਼ ਬਣਵਾ ਲਓ, ਇੱਕੋ ਪੀਸ ਦੇ ਵਿੱਚ ਮਿਲੂਗਾ। ਇਹ ਜਿਹੜੀ ਫੈਕਟਰੀ ਬਣੀ ਹੋਈ ਹੈ ਰਾਜਪੁਰੇ ਦੇ ਵਿੱਚ ਆ ਬਾਈ ਜੀ?
ਹਾਂਜੀ, ਬਿਲਕੁਲ ਜੀ, ਰਾਜਪੁਰੇ ਦੇ ਵਿੱਚ ਫੈਕਟਰੀ ਹੈ ਸਾਡੀ, RK agro poly industry, village Jansua, Chandigarh road, Rajpura.
ਬਾਕੀ ਇਹ ਜਿਹੜੀ ਕਹਿੰਦੇ ਵੀ ਤਰਪਾਲ ਬਣੀ ਹੋਈ ਹੈ, ਸਕ੍ਰੈਪ ਤੋਂ ਨਹੀਂ ਬਣੀ ਹੋਈ?
ਬਿਲਕੁਲ ਜੀ, ਸਕ੍ਰੈਪ ਤੋਂ ਨਹੀਂ ਬਣੀ ਹੋਈ ਹੈ, ਬਿਲਕੁਲ ਵਰਜਨ ਕੁਆਲਿਟੀ ਦੇ ਦਾਣੇ ਤੋਂ ਬਣੀ ਹੋਈ ਹੈ ਜੀ।
ਹਾਂਜੀ।
ਸਕ੍ਰੈਪ ਦਾ ਇੱਥੇ ਕੋਈ ਕੰਮ ਨਹੀਂ ਹੈ ਜੀ।
ਤੇ ਇਹ ਚੀਜ਼ ਬਹੁਤ ਵਧੀਆ ਲੱਗੀ ਜੀ। ਇਹ ਕੀ ਚੀਜ਼ ਹੈ?
ਇਹ 3 ਲੇਅਰ ਸੀਲਿੰਗ ਹੈਗੀ ਹੈ ਜੀ, ਨਾਲ ਕੁੰਡਾ ਲਾ ਕੇ ਦਿੱਤਾ। ਇਹਦੇ ਨਾਲ ਤਿੰਨ ਗੁਣਾ ਤਰਪਾਲ ਦਾ ਮਜ਼ਬੂਤੀ ਹੋਰ ਵੱਧ ਜਾਂਦੀ ਹੈ। ਤੁਹਾਨੂੰ ਕੋਈ ਨਹੀਂ ਕਰਕੇ ਦਿੰਦਾ, ਸਿਰਫ ਅਸੀਂ ਕਰਕੇ ਦਿੰਦੇ, ਇੱਕੋ ਇੱਕ ਫੈਕਟਰੀ ਹੈ।
ਕੋਈ ਮਰਜ਼ੀ ਸਾਈਜ਼ ਲੈ ਲਓ, ਤੁਹਾਨੂੰ ਇਹ 3 ਲੇਅਰ ਜਿਹੜੀ ਕਰਕੇ ਦੇਣਗੇ, ਇਹਦੇ ਨਾਲ ਮਜ਼ਬੂਤੀ ਬਹੁਤ ਜ਼ਿਆਦਾ ਬਣ ਜਾਂਦੀ ਹੈ। ਇਹ ਨੰਬਰਾਂ ਤੇ ਕਾਲ ਕਰ ਲਿਓ ਜੇਕਰ ਤੁਸੀਂ ਕੋਈ ਮਰਜ਼ੀ ਸਾਈਜ਼ ਤਰਪਾਲ ਦਾ ਖਰੀਦਣਾ।